ਦੋਸਤੋ, ਲੁਧਿਆਣਾ ਅਰੋੜਾ ਪੈਲਸ ਦੇ ਉੱਪਰ ਆਂਗਣਵਾੜੀ ਵਰਕਰਾਂ ਨੇ ਲਿਆਤਾ ਹੜ੍ਹ, ਲਾਤਾ ਧਰਨਾ ਤੇ ਜਾਮ ਲਾਤਾ 2-2, 3-3 ਕਿਲੋਮੀਟਰ ਦੂਰ ਤੱਕ ਤੇ ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਸੀਗੇ ਇਹ ਆਂਗਣਵਾੜੀ ਵਰਕਰ ਬਹੁਤ ਜ਼ਿਆਦਾ ਆ ਗਏ ਤੇ ਧਰਨਾ ਲਾਤਾ। ਤੇ ਇਹਨਾਂ ਨੇ ਦੇਣਾ ਸੀ ਮੰਗ ਪੱਤਰ ਨਵਰੀਤ ਬਿੱਟੂ ਨੂੰ, ਜੋ ਐਮਪੀ ਲੁਧਿਆਣੇ ਦੇ, ਉਹਨੂੰ ਮੰਗ ਪੱਤਰ ਸੌਂਪਿਆ ਤੇ ਫੇਰ ਜਾ ਕੇ ਕਿਤੇ ਖਹਿੜਾ ਛੁੱਟਿਆ। ਵੇਖੋ, ਵਿੱਚ ਲੜਾਈਆਂ ਵੀ ਹੁੰਦੀਆਂ ਥੋੜ੍ਹੀਆਂ ਬਹੁਤੀਆਂ। ਜਿਨ੍ਹਾਂ ਨੇ ਬੱਚਿਆਂ ਨੂੰ ਲੈਣ ਜਾਣਾ ਸੀ, ਲੋਕ ਹੋਏ ਪਰੇਸ਼ਾਨ, ਪਰ ਨਹੀਂ, ਐਡਾ ਹੜ੍ਹ ਆ ਗਿਆ। ਦੇਖੋ ਬੋਲਦੇ ਹੋਏ।
ਬਹੁਤ ਜ਼ਰੂਰੀ। ਮੈਂ ਕਿਹਾ ਟੀਵੀਆਂ 'ਚ ਤਾਂ ਸਾਲਾ ਇੰਨਾ ਕੁਝ ਕਰਦਾ ਇਹ।
ਗਰਮਾ ਗਰਮੀ ਵੀ ਚੱਲਦੀ ਹੈ ਵਿੱਚ, ਤੇ ਵਿੱਚ ਜਾਮ ਦੇ ਵਿੱਚ ਗੱਡੀਆਂ, ਸ਼ਮਸ਼ਾਨ ਘਾਟ ਵਾਲੀਆਂ ਗੱਡੀਆਂ ਵੀ ਜਿਹੜੀਆਂ ਸੀ, ਜਿਨ੍ਹਾਂ ਨੇ ਅੰਤਮ ਅਰਦਾਸ ਵਾਸਤੇ ਜਾਣਾ ਸੀ, ਉਹ ਵੀ ਗੱਡੀਆਂ ਬਹੁਤ ਵਿੱਚ ਖੜ੍ਹੀਆਂ, ਬਹੁਤ ਲੰਮਾ ਜਾਮ ਤੇ ਗਰਮੋ ਗਰਮੀ ਹੁੰਦੀ ਹੋਈ। ਸੜਕਾਂ ਦੇ ਉੱਤੇ ਹੜ੍ਹ ਆ ਗਿਆ ਚੌਂਕ ਦੇ ਉੱਪਰ, ਇੰਨਾ ਜ਼ਿਆਦੇ ਇੱਕੇ ਦਮ ਧਰਨੇ ਦੀ ਰੂਪ ਦੇ ਵਿੱਚ ਆਂਗਣਵਾੜੀ ਜੋ ਮਹਿਲਾਵਾਂ ਤੇ ਉਹ ਆਣ ਕੇ ਬੈਠ ਗਈਆਂ ਧਰਨੇ ਦੇ ਉੱਪਰ। ਤੇ ਆਸੇ-ਪਾਸੇ ਜਿੰਨੇ ਲੁਧਿਆਣੇ ਨੂੰ ਮਲੇਰਕੋਟਲਾ ਤੋਂ ਜਿਹੜੀਆਂ ਟ੍ਰੈਫਿਕ ਆਉਂਦੀ ਸੀ ਜਾਂ ਹੋਰ ਪਾਸੇ ਆਉਂਦੀ ਸੀ, ਸਾਰੀ ਅਰੋੜਾ ਪੈਲਸ ਤੇ ਕਰਤੀ ਜਾਮ। ਲੁਧਿਆਣੇ ਦੀਆਂ ਤਸਵੀਰਾਂ ਇਹ, ਬਹੁਤ ਹੀ ਜ਼ਿਆਦਾ ਜਾਮ ਤੇ ਇੰਨੀ ਗਿਣਤੀ ਦੇ ਵਿੱਚ ਇੱਕੇ ਦਮ ਧਰਨੇ ਤੇ ਬੈਠ ਗਏ ਤੇ ਇੱਕੇ ਦਮ ਜਿਹੜਾ ਜਾਮ ਸੀ ਪੂਰਾ ਲੱਗ ਗਿਆ। ਤੇ ਇਹਦੇ ਵਿੱਚ ਕੀ ਕਹਿ ਸਕਦੇ ਆ, ਸਰਕਾਰ ਦੀਆਂ ਕੁਝ ਕੀਤੇ ਹੋਏ ਵਾਅਦੇ ਜਿਹੜੇ ਉਹ ਪੂਰੇ ਨਾ ਹੋਣ ਕਰਕੇ ਇੰਨਾ ਧਰਨਾ ਜਿਹੜਾ ਲੱਗ ਰਹੇ ਆ, ਕੀ ਕਾਰਨ ਹੋ ਸਕਦਾ? ਨਾਲ ਦੀ ਨਾਲ ਤੁਸੀਂ ਕਮੈਂਟ ਕਰ ਦਿਓ। ਆਹ ਲੋਕ ਫਸੇ ਹੋਏ ਆ, ਇਹਨਾਂ ਨੇ ਬੱਚਿਆਂ ਨੂੰ ਲੈਣ ਜਾਣਾ, ਕੋਈ ਕਿਹੜੇ ਕੰਮ ਚੱਲਿਆ, ਮੈਂ ਆਪ ਖੁਦ ਕੰਮ ਤੇ ਜਾਣ ਵੱਲੋਂ ਖੜ੍ਹਾ। ਵਿੱਚ ਬੜੇ ਲੋਕ ਇਹੋ ਜਿਹੇ ਸੀ ਜਿਹੜੇ ਦੁਪਹਿਰ ਦਾ ਲੰਚ ਕਰਕੇ ਘਰੋਂ ਨਿਕਲੇ ਸੀ ਤੇ ਆਣ ਕੇ ਇਸ ਜਾਮ ਦੇ ਵਿੱਚ ਫਸ ਗਏ। ਤੇ ਇਹਨਾਂ ਦੀ ਹਜੇ ਗੱਲਬਾਤ ਚੱਲ ਰਹੀ ਆ। ਇੱਥੇ ਹੁਣ ਮੁਲਾਜ਼ਮ ਵੀ ਬਹੁਤ ਲੱਗੇ ਹੋਏ ਆ, ਸਮਝਾਉਣ ਦੀ ਪੂਰੀ ਕੋਸ਼ਿਸ਼ ਕਰਦੇ ਆ, ਪਰ ਨਹੀਂ, ਕੋਈ ਸਮਝ ਨਹੀਂ ਰਿਹਾ, ਕਿਉਂਕਿ ਉਹ ਜਿਹੜੀਆਂ ਸਰਕਾਰ ਨੇ ਕੀਤੇ ਹੋਏ ਵਾਅਦੇ ਉਹ ਪੂਰੇ ਨਹੀਂ ਹੋਣ ਕਰਕੇ ਤਾਂ ਰੌਲਾ ਪਾਈ ਜਾਂਦੇ। ਵਿੱਚ ਬਜ਼ੁਰਗ ਮਹਿਲਾਵਾਂ ਵੀ ਨੇ। ਆਸੇ-ਪਾਸੇ ਜਿੱਧਰ ਮਰਜ਼ੀ ਦੇਖੋ ਤੁਸੀਂ, ਮਹਿਲਾਵਾਂ ਹੀ ਮਹਿਲਾਵਾਂ ਦੀਂਹਦੀਆਂ ਨੇ ਬਹੁਤ ਭਾਰੀ ਗਿਣਤੀ ਦੇ ਵਿੱਚ।
ਪਰਲਾ ਰੋਡ ਵੀ ਜਾਮ ਕਰ ਦਿੱਤਾ ਹੈ, ਜਿੱਥੋਂ ਥੋੜ੍ਹੀ ਬਹੁਤੀ ਟ੍ਰੈਫਿਕ ਨਿਕਲਦੀ ਸੀ ਉਹ ਵੀ ਬੰਦ ਕਰ ਦਿੱਤਾ ਹੈ। ਫਰਕ ਨਹੀਂ, ਆਸੇ ਪਾਸੇ ਜਗ੍ਹਾ ਬਿਲਕੁਲ ਨਹੀਂ ਛੱਡੀ, ਬਹੁਤ ਜ਼ਿਆਦਾ ਜਾਮ ਆ। ਤੇ ਜਾਮ ਜਿਹੜਾ ਟ੍ਰੈਫਿਕ ਨਿਕਲਣ ਨੂੰ ਘੱਟੋ ਘੱਟ 2 ਤੋਂ 3 ਘੰਟੇ ਦਾ ਸਮਾਂ ਲੱਗੂਗਾ। ਪਰ ਮੁਲਾਜ਼ਮ ਜਿਹੜੇ ਭਰਾ ਏ ਬਹੁਤ ਵੱਡੀ ਗਿਣਤੀ 'ਚ ਆ, ਕੁਝ ਮਹਿਲਾ ਪੁਲਿਸ ਵੀ ਬਹੁਤ ਆ ਤੇ ਸਮਝਾਉਣ ਦੀ ਕੋਸ਼ਿਸ਼ ਕਰ। ਉਧਰੋਂ ਬੰਦ ਕਰਤਾ, ਉਧਰਲਾ ਵੀ। ਕਿੰਨਾ ਚਿਰ ਸਾਡਾ ਦੇਸ਼ ਆ ਜਿਹੜਾ ਧਰਨਿਆਂ ਤੇ ਚੱਲੂਗਾ? ਕੋਈ ਵੀ ਸਰਕਾਰ ਨਵੀਂ ਆਉਂਦੀ ਆ ਤੇ ਵਾਅਦੇ ਕਰਦੀ ਆ, ਬਸ ਵਾਅਦਿਆਂ ਤੋਂ ਬਗੈਰ ਕੁਝ ਨਹੀਂ। ਤੇ ਮੰਗ ਪੱਤਰ ਦੇਣ ਨੂੰ ਰੁਕੇ ਹੋਏ ਆ, ਪਹਿਲਾਂ ਹੋਰ ਪਾਸੇ ਲੱਗਾ ਜੀ, ਗੱਲ ਚੱਲ ਰਹੀ ਆ ਤੇ ਮੰਗ ਪੱਤਰ ਦਿੱਤਾ ਜਾਊਗਾ ਤਾਂ ਫੇਰ। ਬਸ ਇੰਨਾ ਹੀ ਕੰਮ ਸੀ। ਆਵੇਂ ਲੋਕ ਫਾਹੇ ਚੜ੍ਹੇ ਇੰਨੇ ਚਿਰ ਦੇ।
2-3 ਘੰਟੇ ਲਾਣਗੇ ਪਤਾ ਕਿ ਸਰਕਾਰ ਨੂੰ।
ਆ ਲੈ ਬਈ, ਬਹੁਤ ਜ਼ਿਆਦੇ ਜਾਮ ਸੀ ਤੇ ਬਹੁਤ ਲੰਮਾ ਲੱਗ ਗਿਆ, ਮੈਨੂੰ ਲੱਗਦਾ ਇਹ ਲੱਗ ਗਿਆ ਹੋਊ।
ਟਾਈਮ ਪਾਸ ਤਾਂ ਲੰਮਾ ਲੱਗਿਆ ਹੋਊ।
ਹਾਂ,
ਇਹ
ਆਲਮਗੀਰ ਤੱਕ ਲੱਗ ਗਿਆ ਹੋਊ ਜਾਮ। ਬਹੁਤ ਯਾਰ, ਮੈਂ ਮਸਾਂ ਆਇਆ ਨਿਕਲ ਕੇ। ਲਓ ਜੀ, ਹਾਂ ਹਾਂ, ਲੈ ਜੀ, ਇਹਦਾ ਪੂਰਾ ਉਹ ਹੋਇਆ ਪਿਆ, ਨਿਬੜ ਗਿਆ।
ਨਿਬੜ ਗਿਆ ਜੀ।
ਮੰਗ ਪੱਤਰ ਲੈ ਲਿਆ ਇਹਨਾਂ ਦਾ ਕੋਈ।
ਮੰਗ ਪੱਤਰ ਨਾਲ ਲੋਲੀਪੌਪ ਹੀ ਹੈ ਜੀ।
ਹਾਂ, ਹੈ ਲੋਲੀਪੌਪ।
ਲੋਲੀਪੌਪ ਨੇ।
ਚਲੋ ਜੀ, ਲੱਗ ਗਏ ਜਾਮ। ਹਾਂ, ਲੱਗੂਗਾ ਟਾਈਮ ਵੀਰੇ, ਇੱਧਰ ਨੂੰ ਮਾੜਾ ਜਿਹਾ।
ਮੈਂ ਨਾ ਧੱਕੇ ਨਾਲ ਖੁਲ੍ਹਾਇਆ।
ਨਹੀਂ ਨਹੀਂ, ਉਹਨਾਂ ਨੇ ਲੈ ਲਿਆ ਮੰਗ ਪੱਤਰ ਮੈਨੂੰ ਲੱਗਦਾ। ਹਾਂ, ਖੁੱਲ੍ਹ ਗਿਆ ਜਾਮ, ਬਹੁਤ ਜ਼ਿਆਦਾ ਸੀ ਬਾਈ। ਇਹ ਅਰੋੜਾ ਪੈਲਸ ਸੀਗਾ ਜੀ। ਆਂਗਣਵਾੜੀ ਵਰਕਰਾਂ ਦਾ ਧਰਨਾ, ਬਹੁਤ ਤਕੜਾ ਧਰਨਾ, ਪਹਿਲੀ ਵਾਰੀ ਦੇਖਿਆ ਇੰਨੀ ਲੇਡੀਜ਼ ਧਰਨਾ ਵੱਡਾ ਤੇ ਬਹੁਤ ਜ਼ਿਆਦਾ ਇਕੱਠ, ਤੇ ਇੰਨਾ ਧਰਨਾ ਸੀ ਕਿ ਲੰਘਿਆ ਨਹੀਂ ਜਾਂਦਾ ਸੀ। ਤੇ ਹੁਣ ਧਰਨਾ ਖੁੱਲ੍ਹ ਗਿਆ ਜਿਹੜਾ, ਚੱਲ ਪਿਆ ਜਾਮ ਫੇਰ, ਤੇ 1-1.5 ਘੰਟਾ ਲੱਗ ਜੂਣਾ ਮੈਨੂੰ ਲੱਗਦਾ ਜਾਮ ਨਿਕਲਣ ਨੂੰ। ਤੇ ਬਹੁਤ ਵੱਡੇ ਅਫਸਰ ਪੁਲਿਸ ਦੇ ਆਏ ਹੋਏ ਆ ਇੱਥੇ, ਤੇ ਕੋਈ ਮੰਗ ਪੱਤਰ ਸੀ ਇਹਨਾਂ ਦਾ। ਇਹ ਮੰਗ ਪੱਤਰ ਦਿੱਤਾ ਵਾ ਇਹਨਾਂ ਨੂੰ ਇਹਨਾਂ ਨੇ। ਇਹ ਕਿਹਦਾ ਸੀਗਾ ਮੰਗ ਪੱਤਰ ਦੇਣਾ ਸੀ? ਇਹ ਮੰਗ ਪੱਤਰ ਕਿਹਨੂੰ ਦੇਣਾ ਸੀ?
ਦੇਣਾ ਤਾਂ ਰਵਨੀਤ ਬਿੱਟੂ ਨੂੰ, ਦਿੱਤਾ ਹੈ ਨਹੀਂ ਤੇ।
ਅੱਛਾ ਜੀ, ਹੁਣ ਨਿਬੜ ਗਿਆ ਕੰਮ ਜੀ?
ਇਹਨੂੰ ਮੈਂ ਇੱਧਰ ਆ ਗਿਆ।
ਚਲੋ ਵੀ, ਚਲੋ ਵੀ, ਨਿਬੜ ਗਿਆ ਕੰਮ।
ਆਹ ਹੁੰਦੀ ਆ ਤਾਕਤ। ਹਾਂ, ਬੰਦ ਕਰੋ। ਚਲੋ ਵੀ।